ਆਮ ਆਦਮੀ ਪਾਰਟੀ ਵੱਲੋਂ ਜਰਗ ਚੌਂਕ ਵਿਖੇ ਕਾਂਗਰਸ ਆਗੂਆਂ ਦੀ ਕਥਿਤ ਦਲਿਤ ਵਿਰੋਧੀ ਪਾਸ਼ਾ ਦੇ ਵਿਰੋਧ ਵਿੱਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਦੇ ਦੌਰਾਨ ਵਿਧਾਇਕ ਡਾਕਟਰ ਜਮੀਲਉਰ रहमान ਨੇ ਕਹਿ ਕੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਬਰਿੰਗ ਵੱਲੋਂ ਕੈਬਨ ਮੰਤਰੀ ਹਰਪਾਜਨ ਸਿੰਘ ਈਟੀਓ ਖਿਲਾਫ ਵਰਤੀ ਗਈ ਪਾਸ਼ਾ ਪੂਰੇ ਦਲਿਤ ਸਮਾਜ ਦਾ ਅਪਮਾਨ ਹੈ ਅਤੇ ਉਨ੍ਹਾਂ ਤੋਂ ਤੁਰੰਤ ਮਾਫੀ ਦੀ ਮੰਗ ਕੀਤੀ। ਆਗੂਆਂ ਨੇ ਕਹਿ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸਰਕਾਰ ਹਰ ਵਰਗ ਦੇ ਸਨਮਾਨ ਦੀ ਰੱਖਿਆ ਲਈ ਵਚਨਬੱਧ ਹੈ। ਜ਼ਿਲ੍ਹਾ ਪ੍ਰਧਾਨ ਸਾਕੇਬ ਅਲੀ ਸਮੇਤ ਕਈ ਆਗੂਆਂ ਨੇ ਕਾਂਗਰਸ ਦੇ ਤੇਖੇ ਸ਼ਬਦੀ ਹਮਲੇ ਕਰਦੇ ਹੋਏ ਕਿਹਾ ਕਿ ਲੋਕ ਹੁਣ ਸੱਚਾਈ ਸਮਝ ਚੁੱਕੇ ਨੇ ਇਸ ਮੌਕੇ ਵੱਡੀ ਗਿਣਤੀ ਵਿੱਚ ਪਾਰਟੀ ਆਗੂ ਤੇ ਵਰਕਰ ਮੌਜੂਦ ਹਨ ਮਲੇਰਕੋਡਲਾ ਦੇ ਜਰਗ ਚੌਂਕ ਵਿੱਚ ਕਾਂਗਰਸ ਪਾਰਟੀ ਦੇ ਖਿਲਾਫ ਔਰ ਕਾਂਗਰਸ ਪਾਰਟੀ ਦੇ ਵਿਧਾਨ ਸਭਾ ਵਿੱਚ ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਵਾਜਬਾ ਦੇ ਖਿਲਾਫ ਆਮ ਆਦਮੀ ਪਾਰਟੀ ਜ਼ਿਲ੍ਹਾ ਮਲੇਰਕੋਡਲਾ ਵੱਲੋਂ ਧਰਨਾ ਲਗਾਇਆ ਗਿਆ ਹੈ ਔਰ ਇਹ ਧਰਨਾ ਇਸ ਕਰਕੇ ਲਗਾਇਆ ਗਿਆ ਹੈ ਜੇ ਜਿੱਥੇ ਕਾਂਗਰਸ ਪਾਰਟੀ ਨੇ ਸਮੇਂ-ਸਮੇਂ ਤੇ ਦੇਸ਼ ਦੀਆਂ ਧਾਰਮਿਕ ਘਟਗਿੰਤੀਆਂ ਦੇਸ਼ ਦੇ Dalit ਵਰਗ ਦੇ ਲੋਕਾਂ ਨਾਲ ਹਮੇਸ਼ਾ ਬੇਇਨਸਾਫੀ ਜ਼ੁਲਮ ਜ਼ਿਆਤੀ ਕੀਤੀ ਹੈ ਔਰ ਉਸ ਦੇ ਨਾਲ-ਨਾਲ ਪ੍ਰਤਾਪ ਸਿੰਘ ਵਾਜਵੇ ਨੇ ਆਪਣੀ ਬਿਮਾਰ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹੋਏ ਵਿਧਾਨ ਸਭਾ ਦੇ ਅੰਦਰ ਵੀ ਵਿਧਾਨ ਸਭਾ ਦੇ ਬਾਹਰ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਖਿਲਾਫ ਬਹੁਤ ਹੀ ਨਿੰਦਣਯੋਗ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ ਬੜੀਆਂ ਘਣਾਉਣੀਆਂ ਟਿੱਪਣੀਆਂ ਕੀਤੀਆਂ ਨਾ ਔਰ ਉਹਨਾਂ ਟਿੱਪਣੀਆਂ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਹੁਣੇ ਪਿਛਲੇ ਦਿਨੀ ਸਾਡੇ ਮਾਨਯੋਗ ਮੰਤਰੀ ਸਾਹਿਬ ਹਰਪਜਨ ਸਿੰਘ ਈਟੀਓ ਜਿਹਦੇ ਖਿਲਾਫ ਉਹਨਾਂ ਨੇ ਕਿਹਾ ਕਿ ਬਾਜਾ ਬਲੌਣ ਵਜਾਉਣ ਵਾਲੇ ਦਾ ਪੁੱਤਰ ਜਿਹੜਾ ਹੈ ਉਹ ਮੰਤਰੀ ਬਣਾ ਛੱਡਿਆ ਹੈ ਔਰ ਕਦੇ ਜਦ ਆਨਸਮਰ ਅੰਦਰ ਕਹਿੰਦੇ ਨਾ ਕਿ ਆ ਜਮੂਰੇ ਜੀ ਜਿੱਤ ਕੇ ਆ ਗਏ ਕਦੇ ਕਹਿੰਦੇ ਨੇ ਕਿਹੜਾ ਮਟੀਰੀਅਲ ਆ ਗਿਆ ਸੋ ਇਸ ਗੱਲ ਤੋਂ ਉਹਨਾਂ ਦੀ ਬੁਖਲਾਹਟ ਬਿਲਕੁਲ ਜ਼ਾਹਿਰ ਹੈ ਕਿ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦੇ ਲੀਡਰ ਬੁਹਾਏ ਹੋਏ ਨਾ ਕਿਉਂਕਿ ਹਮੇਸ਼ਾ ਇਹ ਸੱਤਾ 'ਚ ਰਹਿ ਕੇ ਹੀ ਪੰਜਾਬ ਨੂੰ ਲੁੱਟਦੇ ਰਹੇ ਨਾ ਹੁਣ ਜਦੋਂ ਆਪੋਜੀਸ਼ਨ 'ਚ ਬੈਠਣਾ ਪਿਆ ਤਾਂ ਉਹਨਾਂ ਨੂੰ ਬੜਾ ਔਖਾ ਲੱਗਦਾ ਹੈ ਤੇ ਬਖਲਾਕੇ ਉਹ ਬਹੁਤ ਬੜੀ ਘੜੀਆ ਕਿਸਮ ਦੀ ਟਿੱਪਾ ਟਿੱਪਣੀ ਕਰ ਰਹੇ ਹਨ ਮੈਂ ਇੱਕ ਹੋਰ ਸ਼ਬਦਾਂ ਚ ਪ੍ਰਤਾਪ ਸਿੰਘ ਬਾਜਵੇ ਦੀਆਂ ਇਹਨਾਂ ਸਾਰੀਆਂ ਟਿੱਪਣੀਆਂ ਦੀ ਨਿੰਦਾ ਕਰਦਾ ਔਰ ਉਹਨਾਂ ਤੋਂ ਮੰਗ ਕਰਦਾ ਕਿ ਤੁਰੰਤ ਉਹ ਮਾਫੀ ਮੰਗਣ ਔਰ ਅੱਜ ਦਾ ਇਹ ਰੋਜ਼ ਉਸ ਪ੍ਰਦਰਸ਼ਨ ਜਿਹੜਾ ਹੈ ਉਹ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਦੇ ਖਿਲਾਫ ਇਹ ਆਯੋਜਿਤ ਕੀਤਾ ਗਿਆ ਹੈ ਔਰ ਉਹਨਾਂ ਨੂੰ ਮਾਫੀ ਦੀ ਮੰਗ ਕੀਤੀ ਗਈ ਹੈ ਤੁਸੀਂ ਇੱਕ ਸਟੇਜ ਤੋਂ ਕਿਹਾ ਵੀ 1885 ਦੇ ਵਿੱਚ ਵੀ ਆਈ ਕਾਂਗਰਸ ਸਰਕਾਰ ਬੁੱਢੀ ਹੋ ਚੁੱਕੀ ਹੈ ਕੀ ਮਤਲਬ ਹੈ ਇਹਦਾ ਇਹਨਾਂ ਮਤਲਬ ਇਹ ਹੈ ਵੀ ਕਾਂਗਰਸ ਸਰਕਾਰ 1885 ਵਿੱਚ ਕਾਂਗਰਸ ਪਾਰਟੀ ਬਣੀ ਸੀ ਔਰ ਅੱਜ 2026 ਚੱਲ ਰਿਹਾ ਹੈ ਵੀ ਇਹ ਕਾਂਗਰਸ ਪਾਰਟੀ ਨੂੰ ਬਣਿਆ 140 ਸਾਲ ਹੋ ਗਏ ਇਸ ਦਾ ਇਤਿਹਾਸ ਹਮੇਸ਼ਾ ਧਾਰਮਿਕ ਘਟਗਿੰਤੀਆਂ दलित वर्ग ਦੇ ਲੋਕਾਂ ਨੂੰ ਹਮੇਸ਼ਾ ਕੁਚਲੰਦਰ ਹੈ ਚਾਹੇ ਸਿੱਖ ਕੌਮ ਦੀ ਗੱਲ ਕਰ ਲਓ ਚਾਹੇ ਮੁਸਲਿਮ ਭਾਈਚਾਰੇ ਦੀ ਗੱਲ ਕਰ ਲਓ ਚਾਹੇ ਬਾਬਰੀ ਮਸਜਿਦ ਦੀ ਗੱਲ ਕਰ ਲਓ ਚਾਹੇ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਓ ਚਾਹੇ ਫਿਰਕੂ ਦੰਗਿਆਂ ਦੀ ਗੱਲ ਕਰ ਲਓ ਚਾਹੇ ਦਿੱਲੀ ਦੇ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਜਲਾਉਣ ਦੀ ਗੱਲ ਕਰ ਲਓ ਕਾਨਪੁਰ ਦੀ ਗੱਲ ਕਰ ਲਓ ਬیدر ਦੀ ਗੱਲ ਕਰ ਲਓ ਦੇਸ਼ ਦੇ ਹੋਰ ਦੂਸਰੇ ਇਲਾਕਿਆਂ ਦੀ ਗੱਲ ਕਰ ਲਓ ਚਾਹੇ ਦੰਗੂ ਫਿਰਕਿਆਂ ਦੀ ਗੱਲ ਕਰ ਲਓ ਉਹ ਭਾਵੇਂ कानपुर होवे पामे पिभंडी होवे पामे मलियामा होवे पामे हाशिमपुरा होवे पामे मेरठ होवे हर जगह ਇਹਨਾਂ ਨੇ ਹਮੇਸ਼ਾ ਜਿੱਥੇ ਵੀ ਮੁਸਲਿਮ ਭਾਈਚਾਰਾ ਜਾਂ ਸਿੱਖ ਭਾਈਚਾਰਾ ਤਰੱਕੀ ਕਰਦਾ ਨਜ਼ਰ ਆਉਂਦਾ ਇੱਥੇ ਉਹਨਾਂ ਨੂੰ ਕੁਟਲਣ ਦਾ ਕੰਮ ਕੀਤਾ ਹੈ ਜਦੋਂ ਕਿ ਆਮ ਆਦਮੀ ਪਾਰਟੀ ਇਸ ਗੱਲ ਦਾ ਪੈਗਾਮ ਲੈ ਕੇ ਉੱઠી ਹੈ ਕਿ ਦੇਸ਼ ਦੇ ਅੰਦਰ ਅਮਨ ਸ਼ਾਂਤੀ ਔਰ ਆਪਸੀ ਭਾਈਚਾਰਾ ਬੰਨਣਾ ਚਾਹੀਦਾ ਹੈ ਔਰ ਦੇਸ਼ ਨੂੰ ਅੱਗੇ ਲਿਜਾਣ ਦੇ ਖਾਤਰ ਸਾਰੇ ਵਰਗਾਂ ਦੇ ਲੋਕਾਂ ਦੀ ਨੂੰ ਨਾਲ ਲੈ ਕੇ ਚੱਲਣਾ ਹੋਵੇਗਾ ਔਰ ਸਾਰੇ ਵਰਗਾਂ ਦੇ ਲੋਕਾਂ ਦੀ ਤਰੱਕੀ ਲਈ ਸੋਚਣਾ ਹੋਵੇਗਾ ਤਾਂ ਹੀ ਦੇਸ਼ ਤਰੱਕੀ ਕਰ ਸਕੇਗਾ ਜੇ ਕਿਸੇ ਇੱਕ ਵਰਗ ਨੂੰ ਜਿਵੇਂ ਮੌਜੂਦਾ ਬੀਜੇਪੀ ਸਰਕਾਰ ਦੇਸ਼ ਦੇ ਮੁਸਲਮਾਨਾਂ ਨੂੰ ਨਜ਼ਰਅੰਦਾਜ਼ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਜਿੱਥੇ 30 ਕਰੋੜ ਦੇਸ਼ ਦੇ ਲੋਕਾਂ ਨੂੰ ਨਜ਼ਰਅੰਦਾਜ਼ ਕੀਤਾ ਜਾਏਗਾ ਉਹਨਾਂ ਦੀ ਤਰੱਕੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ ਉਹ ਮੁਲਕ ਇਹ ਮੇਂ ਤਰੱਕੀ ਕਰ ਸਕਦਾ ਹੈ 30000 ਲੋਕ 30 ਕਰੋੜ ਲੋਕਾਂ ਨੂੰ ਪਿੱਛੇ ਛੱਡ ਕੇ ਦੇਸ਼ ਤਰੱਕੀ ਨਹੀਂ ਕਰ ਸਕਦਾ ਬਲਕਿ ਦੇਸ਼ ਸਾਡਾ ਉਦੋਂ ਹੀ ਤਰੱਕੀ ਕਰਕੇ ਅੱਗੇ ਵਧੇਗਾ ਜਦੋਂ ਦੇਸ਼ ਦੇ ਸਾਰੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਸਾਰਿਆਂ ਦੀ ਤਰੱਕੀ ਬਾਰੇ ਸੋਚਣਾ ਥੈਂਕ ਯੂ ਵੈਰੀ ਮਚ